ਮੈਂ ਹੁਣ ਉੱਥੇ ਫਿਲਮ ਦੀ ਸ਼ੂਟਿੰਗ ਕਰਨ ਜਾਣਾ ਹੈਗਾ, ਲੋਕੇਸ਼ਨਾਂ ਵਗੈਰਾ ਦੇਖਣ ਗਿਆ ਸੀ ਔਰ ਮੈਂ ਜਿਹੜੇ ਵੀ ਆਰਟਿਸਟ ਨੂੰ ਮਿਲਿਆ, ਉਹ ਕਹਿੰਦਾ ਯਾਰ ਅਸੀਂ ਸੋਤੋਂ ਪੈਸੇ ਨਹੀਂ ਲੈਂਦੇ, ਅਸੀਂ ਫ੍ਰੀ ਕੰਮ ਕਰਾਂਗੇ ਸਾਡੇ ਵਾਸਤੇ। ਕਹਿੰਦੇ ਵੀ ਚਲੋ ਅਸੀਂ ਜਿਹੜਾ ਕਲਾਕਾਰ ਹੁੰਦਾ ਉਹਦਾ ਕੰਮ ਹੁੰਦਾ ਜੋੜਨਾ, ਨਫ਼ਰਤਾਂ ਫੈਲਾਉਣਾ ਨਹੀਂ ਹੁੰਦਾ। ਜਿਵੇਂ ਹੁਣ ਫਿਲਮਾਂ 'ਚ ਸੰਨੀ ਦਿਓਲ ਕਿੰਨੇ ਕਿੰਨੇ ਨਫ਼ਰਤਾਂ ਫੈਲਾ ਕੇ ਮੁਰਦਾਬਾਦ, ਕਿਉਂ ਮੁਰਦਾਬਾਦ ਕਹੀਏ ਅਸੀਂ? ਸਾਡੇ ਬਾਬੇ ਨਾਨਕ ਦਾ ਜਨਮ ਹੋਇਆ। ਗੱਲ ਸਿਆਸਤਦਾਨੋਂ ਸੁਣ ਲਓ, ਜਿੰਨੇ ਮਰਜ਼ੀ ਤਾਣੇ ਬੁਣ ਲਓ, ਜਿੱਥੇ ਬਾਬੇ ਜਨਮ ਲਿਆ ਸਾਡਾ ਸਾਡਾ ਸਿਜਦਾ ਉਸ ਸਥਾਨ ਨੂੰ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ। ਜਿਵੇਂ ਇੱਕ ਪਰਿਵਾਰ 'ਚੋਂ ਦੋ ਪਰਿਵਾਰ ਇੱਕ ਅੱਡ ਹੁੰਦਾ, ਭਰਾ ਅੱਡ ਹੁੰਦੇ ਨੇ, ਉਹਨੂੰ ਮਾੜਾ ਥੋੜ੍ਹੀ ਕਹਾਂਗੇ, ਪਰ ਉਹ ਮਾੜੇ ਹੈ ਵੀ ਨਹੀਂ, ਬੜੇ ਪਿਆਰ ਕਰ ਕਰਨ ਵਾਲੇ ਲੋਕ ਨੇ। ਲੋਕ ਤੁਹਾਨੂੰ ਪਲਕਾਂ 'ਤੇ ਵਿਛਾ ਲੈਂਦੇ ਨੇ। ਜੇ ਸ਼ੋਹਰਤ ਦਿੱਤੀ ਹੈ, ਪਹਿਲਾਂ ਤਾਂ ਆਪਾਂ ਰੱਬ ਤੋਂ ਮੰਗਦੇ ਹਾਂ ਵੀ ਮੇਰੀ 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 ਸ਼ੋਹਰਤ ਹੋਵੇ, ਮੇਰੀ ਇੱਜ਼ਤ ਹੋਵੇ, ਮੈਨੂੰ ਲੋਕ ਪਹਿਚਾਨਣ। ਜਦੋਂ ਪਹਿਚਾਣ ਹੋ ਜਾਂਦੀ ਹੈ, ਤੁਸੀਂ ਕਾਲੇ ਸ਼ੀਸ਼ੇ ਕਰਵਾ ਲੈਂਦੇ ਹੋ, ਵੱਡੇ ਵੱਡੇ ਬਾਊਂਸਰ ਰੱਖ ਲੈਂਦੇ ਹੋ, ਐਂ ਤੁਰਦੇ ਨੇ ਉਹ ਉਹਨਾਂ ਨਾਲ। ਕਾਹਦੇ ਵਾਸਤੇ? ਲੋਕਾਂ ਨੇ ਤੁਹਾਨੂੰ ਕਲਾਕਾਰ ਬਣਾਇਆ, ਲੋਕਾਂ ਦੇ ਕਲਾਕਾਰ ਬਣ ਕੇ ਰਹੋ ਨਾ। ਦਰਦਾਂ ਵਿੱਚੋਂ ਲੰਘੀ ਜਾਨ, ਸੂਲੀ ਉੱਤੇ ਟੰਗੀ ਜਾਨ, ਲੈ ਲੈ ਸੱਜਣਾ ਜਦ ਵੀ ਚਾਹੇ, ਤੈਥੋਂ ਕੀ ਹੈ ਚੰਗੀ ਜਾਨ।
ਸਰ, ਤੁਸੀਂ ਪਾਕਿਸਤਾਨ ਵੀ ਜਾ ਕੇ ਆਏ ਹੋ, ਉੱਥੇ ਦੇ ਕੁਝ ਮੂਵਮੈਂਟ?
ਪਾਕਿਸਤਾਨ ਦੀ ਮੂਵਮੈਂਟ ਤਾਂ ਮੈਂ ਦੋ ਵਾਰੀ ਜਾਇਆ ਜੀ ਸਾਲ ਦੇ ਵਿੱਚ, ਤੇ ਬੜਾ ਲੋਕ ਪਿਆਰ ਕਰਦੇ ਆ।
ਜੀ। ਅ, ਬਹੁਤ ਹਾਂਜੀ, ਬਹੁਤ ਸਾਰੇ ਲੋਕ ਐਵੇਂ ਕਹਿੰਦੇ ਆ ਕਿ ਜਿਹੜੇ ਆਪਣੇ ਪਾਕਿਸਤਾਨੀ ਲੋਕ ਹੁੰਦੇ ਆ, ਉਹ ਪੰਜਾਬ ਨੂੰ ਨਹੀਂ ਪਿਆਰ ਕਰਦੇ। ਕੀ ਤੁਹਾਨੂੰ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ?
ਸਾਡੇ ਮੀਡੀਆ ਵਾਲੀ ਨੇ, ਜਿਵੇਂ ਜਿਹੜਾ ਗੋਦੀ ਮੀਡੀਆ ਮੈਂ ਤੁਹਾਨੂੰ ਕਹੀ ਦਿੰਦਾ, ਉਹੀ ਨੇ ਜਿਹੜੇ ਨਫ਼ਰਤਾਂ ਫੈਲਾਉਂਦੇ ਨੇਗੇ।
ਹਾਂਜੀ।
ਦੇਖੋ, ਉਹ ਲੋਕ ਇੰਨਾ ਪਿਆਰੇ ਨੇ, ਉਹ ਲੋਕ ਫੁੱਲਾਂ ਦੀ ਵਰਖਾ, ਮੈਂ ਸਾਡੇ ਇੱਥੇ ਫੁੱਲ ਫੁੱਲਾਂ ਦੀ ਜਿੱਥੇ ਵੀ ਜਾਂਦੇ ਫੁੱਲਾਂ ਦੀ ਵਰਖਾ ਕਰਦੇ ਸੀ। ਉਹ ਲੋਕ ਨਾ ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ। ਜਦੋਂ ਕੋਈ ਪੱਗ ਬੰਨੀ ਹੋਵੇ ਉਹ ਤੋਂ ਪੈਸੇ ਨਹੀਂ ਲੈਂਦੇ। ਜਿਹੜਾ ਵੀ ਕੋਈ ਜਥੇ ਨਾਲ ਜਾਂਦਾ ਜਾਂ ਕੋਈ ਹੋਰ ਜਾਂਦਾ, ਉਹਨੂੰ ਕਦੇ ਪੁੱਛ ਕੇ ਦੇਖੋ ਵੀ ਪਾਕਿਸਤਾਨੀ ਕਿਵੇਂ ਨੇ, ਤਾਂ ਉਹਨੇ ਤੁਹਾਨੂੰ ਉਹਨਾਂ ਦੀਆਂ ਤਾਰੀਫਾਂ ਹੀ ਕਰਨੀਆਂ ਨੇ। ਅਸੀਂ ਜਿੰਨੇ ਵੀ ਪੈਸੇ ਲਏ ਗਏ ਤੇ ਉਨੇ ਪੈਸੇ ਲੈ ਕੇ ਆਏ ਹਾਂ। ਨਾ ਤਾਂ ਜੇ ਤੁਸੀਂ ਆਟੋ ਚੜ੍ਹਦੇ ਹੋ, ਆਟੋ ਵਾਲਾ ਪੈਸੇ ਨਹੀਂ ਲੈਂਦਾ, ਨਾ ਸਰਦਾਰ ਜੀ ਤੁਸੀਂ ਸਾਡੇ ਪ੍ਰਾਹੁਣੇ ਹੋ, ਸਾਡੇ ਮਹਿਮਾਨ ਹੋ।
ਹੂੰ।
ਅਸੀਂ ਖਾਣਾ ਖਾ ਲਈਏ ਕਿਤੇ ਵੀ, ਚੱਲ ਖਾਈਏ ਯਾਰ ਖਾਣਾ ਵੀ ਅੱਜ ਆਪਾਂ ਪੈਸੇ ਦੇ ਕੇ ਖਾਵਾਂਗੇ, ਪਹਿਚਾਣ ਲਿਆ ਉਹਨਾਂ ਨੇ, ਨਾ ਸਰਦਾਰ ਜੀ ਤੁਹਾਡੇ ਤੋਂ ਪੈਸੇ ਕਿਵੇਂ ਲਈਏ ਅਸੀਂ। ਨਹੀਂ ਕਿ ਵੀ ਬਹੁਤ, ਮੈਂ ਹੁਣ ਉੱਥੇ ਫਿਲਮ ਦੀ ਸ਼ੂਟਿੰਗ ਕਰਨ ਜਾਣਾ ਹੈਗਾ, ਲੋਕੇਸ਼ਨਾਂ ਵਗੈਰਾ ਦੇਖਣ ਗਿਆ ਸੀ ਔਰ ਮੈਂ ਜਿਹੜੇ ਵੀ ਆਰਟਿਸਟ ਨੂੰ ਮਿਲਿਆ, ਉਹ ਕਹਿੰਦਾ ਯਾਰ ਅਸੀਂ ਸੋਤੋਂ ਪੈਸੇ ਨਹੀਂ ਲੈਂਦੇ, ਅਸੀਂ ਫ੍ਰੀ ਕੰਮ ਕਰਾਂਗੇ ਸਾਡੇ ਵਾਸਤੇ।
ਜੀ।
ਕਹਿੰਦੇ ਵੀ ਚਲੋ ਅਸੀਂ ਜਿਹੜਾ ਕਲਾਕਾਰ ਹੁੰਦਾ ਉਹਦਾ ਕੰਮ ਹੁੰਦਾ ਜੋੜਨਾ, ਨਫ਼ਰਤਾਂ ਫੈਲਾਉਣਾ ਨਹੀਂ ਹੁੰਦਾ।
ਜੀ।
ਜਿਵੇਂ ਹੁਣ ਫਿਲਮਾਂ 'ਚ ਸੰਨੀ ਦਿਓਲ ਕਿੰਨੇ ਕਿੰਨੇ ਨਫ਼ਰਤਾਂ ਫੈਲਾ ਕੇ ਮੁਰਦਾਬਾਦ, ਕਿਉਂ ਮੁਰਦਾਬਾਦ ਕਹੀਏ ਅਸੀਂ? ਸਾਡੇ ਬਾਬੇ ਨਾਨਕ ਦਾ ਜਨਮ ਹੋਇਆ ਉੱਥੇ, ਸਾਡਾ ਤਾਂ ਮੱਕਾ ਹੈ ਉਹ। ਮੈਂ ਉੱਥੇ ਦੋ ਲਾਈਨਾਂ ਬੋਲੀਆਂ ਸੀ, ਗੱਲ ਸਿਆਸਤਦਾਨੋਂ ਸੁਣ ਲਓ, ਜਿੰਨੇ ਮਰਜ਼ੀ ਤਾਣੇ ਬੁਣ ਲਓ, ਜਿੱਥੇ ਬਾਬੇ ਜਨਮ ਲਿਆ ਸਾਡਾ ਸਾਡਾ ਸਿਜਦਾ ਉਸ ਸਥਾਨ ਨੂੰ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ।
ਇਹ ਫਿਲਮਾਂ 'ਚ ਮੁਰਦਾਬਾਦ, ਜਿੰਦਾਬਾਦ, ਮੁਰਦਾ ਨਹੀਂ, ਸਾਡਾ ਤਾਂ ਉਹ ਜਿੰਦਾਬਾਦ ਹੈ, ਚੰਗਾ ਮੁਲਕ ਹੈ, ਸਾਡਾ ਹੀ ਹਿੱਸਾ ਹੈ। ਸਾਡਾ ਇੱਕ ਜਿਵੇਂ ਇੱਕ ਪਰਿਵਾਰ 'ਚੋਂ ਦੋ ਪਰਿਵਾਰ ਇੱਕ ਅੱਡ ਹੁੰਦਾ, ਭਰਾ ਅੱਡ ਹੁੰਦੇ ਨੇ, ਉਹਨੂੰ ਮਾੜਾ ਥੋੜ੍ਹੀ ਕਹਾਂਗੇ, ਪਰ ਉਹ ਮਾੜੇ ਹੈ ਵੀ ਨਹੀਂ, ਬੜੇ ਪਿਆਰ ਕਰ ਕਰਨ ਵਾਲੇ ਲੋਕ ਨੇ। ਲੋਕ ਤੁਹਾਨੂੰ ਪਲਕਾਂ 'ਤੇ ਵਿਛਾ ਲੈਂਦੇ ਨੇ ਉਹ ਲੋਕ। ਮੈਂ ਉੱਥੇ Interview ਦਿੱਤੀਆਂ ਸੀਗੀਆਂ, ਮੈਨੂੰ ਤਾਂ ਤੀਹ ਪੈਂਤੀ Interview ਮੇਰੀਆਂ ਹੋਈਆਂ ਸੀ। ਮੈਨੂੰ ਕਹਿੰਦੇ ਸੀ ਤੁਸੀਂ ਥੱਕੇ ਨਹੀਂ? ਮੈਂ ਯਾਰ ਤੁਸੀਂ ਇੰਨਾ ਪਿਆਰ, ਤੁਸੀਂ ਇੰਨਾ ਟਾਈਮ ਕੱਢ ਕੇ ਆਏ ਹੋ ਵੀ ਮੈਂ ਤਾਂ ਮੈਂ ਕਿਸੇ ਨੂੰ ਹੀ ਨਹੀਂ, ਮੈਂ ਤਾਂ ਅੱਜ ਤੱਕ ਆਪਣੀ ਜ਼ਿੰਦਗੀ 'ਚ ਕਿਸੇ ਨੂੰ ਫੋਟੋ ਖਿਚਾਉਣ ਨੂੰ ਜਵਾਬ ਨਹੀਂ ਦਿੱਤਾ, ਗੱਡੀ 'ਚ ਉਤਰ ਕੇ ਕਰਾ ਲਿਆ ਉਹਨਾਂ ਨੇ। ਵੀ ਰੱਬ ਨੇ ਜੇ ਸ਼ੋਹਰਤ ਦਿੱਤੀ ਹੈ, ਪਹਿਲਾਂ ਤਾਂ ਆਪਾਂ ਰੱਬ ਤੋਂ ਮੰਗਦੇ ਹਾਂ ਵੀ ਮੇਰੀ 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 ਸ਼ੋਹਰਤ ਹੋਵੇ, ਮੇਰੀ ਇੱਜ਼ਤ ਹੋਵੇ, ਮੈਨੂੰ ਲੋਕ ਪਹਿਚਾਨਣ। ਜਦੋਂ ਪਹਿਚਾਣ ਹੋ ਜਾਂਦੀ ਹੈ, ਤੁਸੀਂ ਕਾਲੇ ਸ਼ੀਸ਼ੇ ਕਰਵਾ ਲੈਂਦੇ ਹੋ, ਅੱਡੇ ਅੱਡੇ ਬਾਊਂਸਰ ਰੱਖ ਲੈਂਦੇ ਹੋ, ਐਂ ਤੁਰਦੇ ਨੇ ਉਹ ਉਹਨਾਂ ਨਾਲ। ਕਾਹਦੇ ਵਾਸਤੇ? ਲੋਕਾਂ ਨੇ ਤੁਹਾਨੂੰ ਕਲਾਕਾਰ ਬਣਾਇਆ, ਲੋਕਾਂ ਦੇ ਕਲਾਕਾਰ ਬਣ ਕੇ ਰਹੋ ਨਾ।
ਜੀ।
ਹਾਂ।
ਸਰ, ਤੁਸੀਂ ਸ਼ਾਇਰੀ ਵੀ ਕਰ ਲੈਂਦੇ ਹੋ, ਇੱਕ ਗੀਤ ਹੋ ਜਾਵੇ ਅੱਜ ਪਲੀਜ਼।
ਨਹੀਂ ਨਹੀਂ, ਗੀਤ ਤਾਂ ਮੇਰਾ ਗਲਾ ਖਰਾਬ ਹੈ, ਗੀਤ ਤਾਂ ਗੀਤ ਤਾਂ ਨਹੀਂ, ਮੈਂ ਘੱਟ ਵੱਧ ਹੀ ਆਉਂਦਾ ਗੀਤ ਤਾਂ।
ਚਲੋ ਥੋੜਾ ਜਿਹਾ।
ਮੈਂ ਯਾਨੀ ਕਿ ਫਿਰ ਹੋਰ ਨਾਲ ਸੁਰ 'ਚ ਗਾ ਲੈਂਦਾ, ਪਰ ਮੇਰਾ ਗਲਾ ਖਰਾਬ ਹੈ।
ਕੋਈ ਗੱਲ ਨਹੀਂ।
ਮੈਂ ਹੁਣ ਗੀਤ ਤਾਂ ਚਲੋ ਰਹਿਣ, ਮੈਨੂੰ ਆਉਂਦਾ ਨਹੀਂ ਹੁਣ ਤਾਂ ਜ਼ਿਆਦਾ।
ਚਲੋ ਸ਼- ਅ, ਸ਼ਾਇਰੀ ਹੋ ਜਾਵੇ।
ਸ਼ਾਇਰੀ ਹੋ ਜਾਂਦੀ ਹੈ। ਮਹਿਬੂਬ ਮਹਿਬੂਬ ਬੇਕਦਰੇ ਕਦੇ ਅਹਿਸਾਸ ਨਾ ਦਿੱਤਾ, ਮਹਿਬੂਬ ਬੇਕਦਰੇ ਇਹ ਅਹਿਸਾਸ ਨਾ ਦਿੱਤਾ, ਰੂਹਾਂ 'ਚ ਰਾਬਤਾ ਲੱਗੇ, ਦਿਲਾਂ 'ਚ ਰਾਬਤਾ ਲੱਗੇ।
ਜੀ, ਵਾਹ ਵਾਹ, ਕੀ ਬਾਤ ਹੈ। ਅ, ਤੇ ਸਰ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗੀ, ਤੁਹਾਨੂੰ ਬਜ਼ੁਰਗ ਸਭ ਤੋਂ ਜ਼ਿਆਦਾ ਪਸੰਦ ਕਰਦੇ ਨੇ, ਅੱਜ ਬਜ਼ੁਰਗਾਂ ਦੇ ਲਈ ਵੀ ਥੋੜੀਆਂ ਦੋ ਲਾਈਨਾਂ ਹੋ ਜਾਣ।
ਬਜ਼ੁਰਗ, ਇੱਕ ਮੇਰਾ ਨਾਟਕ ਹੈ, ਉਹ ਹੈਗਾ ਘਰਾਂ ਦੇ ਜਿੰਦੇ ਦੇ, ਮੇਰਾ ਬਹੁਤ ਸੋਹਣਾ ਨਾਟਕ ਸੀਗਾ।
ਜੀ
ਇੱਕ ਮੇਰਾ ਨਾਟਕ ਸੀ ਅਸੀਂ ਬੋਲਾਂਗੇ ਸੱਚ, ਉਹਦੇ 'ਚ ਦੋਨੇ ਜਣੇ ਆਪਦੇ ਬੱਚਿਆਂ ਤੋਂ ਦੂਰ ਰਹਿੰਦੇ ਹੁੰਦੇ ਨੇ, ਦੋਨੇ ਜਣੇ ਵੀ ਸੁਸਾਈਡ ਕਰਨ ਦਾ ਮਨ ਬਣਾ ਲੈਂਦੇ ਨੇ।
ਜੀ
ਇੱਕ ਉਹਦਾ ਕਹਿੰਦਾ, ਬਜ਼ੁਰਗਾਂ ਦੀਆਂ ਖੁਸ਼ੀਆਂ ਵਿੱਚ ਪਰਿਵਾਰ ਘੱਟ ਹੀ ਇਕੱਠਾ ਹੁੰਦਾ ਹੈ, ਬਜ਼ੁਰਗਾਂ ਦੀਆਂ ਖੁਸ਼ੀਆਂ ਵਿੱਚ ਪਰਿਵਾਰ ਘੱਟ ਹੀ ਇਕੱਠਾ ਹੁੰਦਾ ਹੈ, ਪਰ ਅੰਤਮ ਰਸਮਾਂ ਵੇਲੇ ਸਾਰੇ ਪਹੁੰਚ ਜਾਂਦੇ ਆ।
ਜੀ।
ਉਹ ਤੇ ਵੀ ਮਾਂ ਬਾਪ ਤੋਂ ਦੂਰ ਵਸਿੰਦੇ ਪੁੱਤਰੋ, ਮਾਂ ਬਾਪ ਦਾ ਸਕੂਨ ਡਾਲਰ ਨਹੀਂ, ਔਲਾਦ ਦਾ ਨਿੱਘ ਹੁੰਦਾ।
ਤੇ ਇਹ ਤਾਂ ਗੱਲ ਬਹੁਤ ਸੱਚ ਹੈ ਜੀ, ਕਿਉਂਕਿ ਜਦੋਂ ਅ, ਅੰਤਿਮ ਜਦੋਂ ਬੰਦਾ ਮਰ ਵੀ ਜਾਂਦਾ ਤਾਂ ਉਦੋਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ।
ਹੂੰ ਸਾਰਾ ਇਕੱਠਾ ਹੋ ਜਾਂਦਾ ਜੀ, ਤੇ ਸਾਨੂੰ ਲੋਕ ਤਾਂ ਹੀ ਪਿਆਰ ਕਰਦੇ ਨੇ, ਲੋਕਾਂ ਦੀ ਗੱਲ ਕਰਦੇ ਆ ਜੀ।
ਜੀ ਜੀ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਬਹੁਤ ਬਹੁਤ ਸਰ, ਇੱਕ ਲਾਈਨ ਦੁਆਰਾ ਸ਼ਾਇਰੀ ਲਈ।
ਦਰਦਾਂ ਵਿੱਚੋਂ ਲੰਘੀ ਜਾਨ, ਸੂਲੀ ਉੱਤੇ ਟੰਗੀ ਜਾਨ, ਲੈ ਲੈ ਸੱਜਣਾ ਜਦ ਵੀ ਚਾਹੇ, ਤੈਥੋਂ ਕੀ ਹੈ ਚੰਗੀ ਜਾਨ।
ਬਹੁਤ ਬਹੁਤ ਧੰਨਵਾਦ। ਤੇ ਸਰ ਨੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।